ਆਹ ਹਲੇ ਮੋਰੋਂ ਵਾਲੇ ਨੋਟਰੀ ਨੋਟਰੀ ਫਾਈਲ ਬਾਹਰ ਆ। ਜੇ ਮੋਰੋਂ ਵਾਲੀ ਪਾਸ ਹੁੰਦੀ ਕੱਲ ਨੂੰ, ਤਾਂ ਇਹਦਾ ਜਵਾਬਦੇਹ ਕੌਣ ਹੋਊਗਾ?
ਹਾਂਜੀ, ਹਾਂ ਹਾਂ, ਇੱਥੇ ਕਰਦੇ ਆ, ਇੱਥੇ ਸਾਰੇ ਲੱਗੇ ਆ, ਅਸੀਂ ਗ੍ਰਾਂ ਵੀ ਦੇਖੇ।
ਹਲੇ ਟਾਈਮ ਪੰਜ ਵੱਜ ਗਏ। ਸਰਕਾਰ ਦੇ ਬੰਦੇ ਜਿਨ੍ਹਾਂ 'ਚ ਕਮੀਆਂ ਕਮਜ਼ੋਰੀਆਂ ਕਿਸੇ ਫਾਈਲਾਂ 'ਚ, ਕਿਸੇ 'ਚ ਕੋਈ ਇਹਨਾਂ ਦਾ ਕਾਗਜ਼ਾਤ ਪੂਰੇ ਨਹੀਂ ਹੋਏ, ਐਸਸੀ ਸਰਟੀਫਿਕੇਟ ਨਹੀਂ ਲੱਗਾ ਜਾਂ ਕਿਸੇ ਦੇ ਤਜਵੀਜ਼ ਕਰਦਾ ਦੀਆਂ ਫੋਟੋਆਂ ਵਗੈਰਾ ਨਹੀਂ ਲੱਗੀਆਂ।
ਆ ਆ ਵੋਟ ਲਿਸਟ, ਆ ਵੋਟ ਲਿਸਟ ਵੀ ਦਿਖਾਓ।
ਕੀ ਨਾਮ ਹੈ ਇਸ ਉਮੀਦਵਾਰ ਦਾ?
ਇਹ ਮੋਰੋਂ ਤੋਂ ਦੱਸ ਸਕਦੇ ਆ ਜੀ ਕੌਣ ਆ ਉਮੀਦਵਾਰ, ਪਰ ਮੈਨੂੰ ਉਹਨਾਂ ਨੇ ਫੜਾ ਇਹ ਜਸਵੀਰ ਕੌਰ ਜਸਵਿੰਦਰ, ਇੱਕ ਇੱਥੇ ਨਿਸ਼ਾਨੀ ਲੱਗੀ ਹੈ।
ਇੱਥੇ ਨਿਸ਼ਾਨੀ ਲਾਈ ਹੋਣੀ।
ਕਮੀਆਂ ਜਿਹੜੀਆਂ ਰਹਿ ਗਈਆਂ, ਪੰਜ ਵਜੇ ਤੋਂ ਬਾਅਦ ਵੀ ਸਰਕਾਰ ਉਹ ਲੈ ਰਹੀਆਂ, ਕਮੀਆਂ ਪੂਰੀਆਂ ਕਰਾ ਰਹੀ ਹੈ। ਇਦਾਂ ਹੀ ਇਸ ਤੋਂ ਪਹਿਲਾਂ ਅਸੀਂ ਗੁਰਾਇਆਂ ਵਿੱਚ ਸੀਗੇ, ਆਮ ਆਦਮੀ ਪਾਰਟੀ ਦਾ ਜ਼ਬਰ ਜ਼ੁਲਮ ਜੋ ਪਿਛਲੇ ਚਾਰ ਸਾਲ ਤੋਂ ਚੱਲਦਾ ਆ ਰਿਹਾ, ਉੱਥੇ ਵੀ ਇਦਾਂ ਹੀ ਹੋਇਆ ਕਿ ਆਮ ਆਦਮੀ ਪਾਰਟੀ ਦਾ ਮੁਠੱਡਿਆਂ ਤੋਂ ਉਮੀਦਵਾਰ ਕੰਧ ਟੱਪ ਕੇ ਸਾਢੇ ਤਿੰਨ ਵਜੇ ਅੰਦਰ ਸ਼ਾਮਲ ਹੋ ਗਿਆ ਔਰ ਦੂਸ ਔਰ ਦੂਸਰਾ ਉਮੀਦਵਾਰ ਬਾਹਰ ਬੈਠਾ ਕਾਨਾ ਟੇਸੀਆਂ ਵਾਲਾ, ਉਹਦੀ ਫਾਈਲ ਚੋਰ ਮੋਰੀ ਰਾਹੀਂ ਅੰਦਰ ਦੇ ਕੇ ਉਹ ਵੀ ਪਾਸ ਹੋ ਗਈ।
ਉਹ ਉੱਥੇ ਜਾ ਕੇ ਫੈਲ ਦੇ ਕੇ ਆਇਆ।
ਤੇ ਜਿਹੜੀਆਂ ਬਾਕੀ ਪਾਰਟੀਆਂ, ਜਿੱਦਾਂ ਤੁਹਾਡੀ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਆ, ਉਹਨਾਂ ਨੂੰ ਕੀ ਰੋਕਿਆ ਜਾ ਰਿਹਾ ਜਾਂ ਕੀ ਆ?
ਉਹਨਾਂ ਨੂੰ ਰੋਕਿਆ ਗਿਆ, ਗੇਟ ਲਾਤਾ, ਜਾਣ ਹੀ ਨਹੀਂ ਦਿੱਤਾ।
ਦੇਖੋ, ਗੇਟ ਲਾ ਕੇ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਆਮ ਆਦਮੀ ਪਾਰਟੀ ਦੇ ਲੀਡਰ ਨਗਰ ਕੌਂਸਲ ਗੁਰਾਇਆਂ ਦੇ ਅੰਦਰ ਬੈਠੇ ਆ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਉਹਨਾਂ ਨੂੰ ਬਈ ਇਹ ਕਿੱਦਾਂ ਅੰਦਰ ਬੈਠੇ ਆ, ਉਹ ਕਹਿ ਰਿਹਾ ਜੀ ਇਹਨਾਂ ਦਾ ਤਾਂ ਦਫ਼ਤਰ ਹੈ ਨਗਰ ਕੌਂਸਲ ਦਾ।
ਇੱਧਰ ਆ ਪੁੱਤ, ਓ ਬੇਟਾ, ਇੱਧਰ ਇੱਧਰ ਇੱਥੇ
ਨਗਰ ਕੌਂਸਲ ਦਾ ਦਫ਼ਤਰ ਤਾਂ ਚੋਣ ਜਾਬਤਾ ਲੱਗਾ ਆ, ਉਹ ਤਾਂ ਖੋਲੇ ਨਹੀਂ ਸਕਦੇ ਹੁਣ।
ਆਜੋ ਆਜੋ।
ਤਾਂ ਸਾਰੇ ਉਹਨਾਂ ਦੇ ਜਿਹੜੇ ਲੀਡਰਸ਼ਿਪ ਆ ਉਹ ਵੀ ਅੰਦਰ ਬੈਠੀ ਆ। ਇੱਥੇ ਵੀ ਅਸੀਂ ਜਦੋਂ ਆਏ, ਇਹਨਾਂ ਦਾ ਵਕੀਲ ਵੀ ਸਰਕਾਰ ਦਾ, ਔਰ ਜਿਹੜੀਆਂ ਕਮੀਆਂ ਅੰਦਰ ਦਫ਼ਤਰ ਤੇ ਟੇਬਲ ਤੇ ਬਹਿ ਕੇ ਸੈੱਟ ਕਰਾਤੀਆਂ ਜਾ ਰਹੀਆਂ। ਇਹ ਸਰਕਾਰ ਦਾ ਜ਼ਬਰ ਜ਼ੁਲਮ, ਲੋਕ ਚੌਦਾਂ ਤਰੀਕ ਨੂੰ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਇਹਨਾਂ ਨੇ ਗੁਰੂ ਦਾ ਨਿਰਾਦਰ ਕੀਤਾ, ਇਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲੋਕਤੰਤਰ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਅਧੂਰੀਆਂ ਫਾਈਲਾਂ ਆ, ਮੋਰੋਂ ਵਾਲੀ ਤਾਂ ਮੈਂ ਉਤੋਂ ਪਤਿਆ ਕੇ ਲੈ ਲਏ ਵੀ ਲਿਆਓ, ਅੰਦਰ ਮੰਗਦੇ ਆ, ਦੇ ਦਿਓ ਕਾਗਜ਼ ਜਿਹੜਾ ਤੁਹਾਡਾ ਬਕਾਇਆ ਆ, ਤਾਂ ਉਹਨੇ ਫਟਾਫਟ ਮੈਨੂੰ ਫੜਾਤਾ, ਲਿਆਓ ਜੀ ਅੰਦਰ ਜਮ੍ਹਾਂ ਕਰਾ ਦਿਓ। ਇਹ ਮੋਰੋਂ ਵਾਲੀ ਵੀ ਜੇ ਹੁਣ ਪਾਸ ਹੋ ਜਾਂਦੀ ਆ ਤਾਂ ਮੈਨੂੰ ਲੱਗਦਾ ਵੀ ਸਰਕਾਰ ਤਾਂ ਹਰ ਵਾਰ ਧਾਂਦਲੀ ਕਰੂਗੀ। ਮੈਂ ਪ੍ਰੈਸ ਦੇ ਰਾਹੀਂ ਮਾਨਯੋਗ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਜਿਹੜੇ ਦੋਸ਼ੀ, ਜਿਹੜੇ ਪੁਲਿਸ ਕਰਮਚਾਰੀ, ਜਿਹੜੇ ਅਫਸਰ ਗੁਰਾਇਆਂ ਵਾਲੇ ਜਾਂ ਹੋਰ ਇਦਾਂ ਦੀਆਂ ਧਾਂਦਲੀਆਂ ਕਰਵਾ ਰਹੇ ਆ, ਉਹ ਸਰਕਾਰ ਦੀ ਪੁਲਿਸ ਵਲੰਟੀਅਰ ਨਾ ਬਣੇ, ਲੋਕਤੰਤਰ ਨੂੰ ਬਹਾਲ ਕਰਨ ਵਾਲਾ ਕੰਮ ਕਰੇ।
ਧੰਨਵਾਦ।
ਹਾਂਜੀ, ਕਿੰਨੇ ਅੰਦਰ ਜਮ੍ਹਾਂ ਹੋਣੀ ਹੈ? ਅੰਦਰ ਜਮ੍ਹਾਂ ਕਰਾਉਣੀ, ਜਮ੍ਹਾਂ।
ਅੰਦਰ ਕਿੱਥੋਂ ਜਮ੍ਹਾਂ ਹੋਣੀ ਇੱਥੇ ਸਾਰਾ।